ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਟਿਕਾਣਿਆਂ ਤੇ ਕੀਤੀ ਗਈ ਛਾਪੇਮਾਰੀ। ਜਾਣਕਾਰੀ ਮੁਤਾਬਕ ਐਸਐਸਪੀ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਫਾਜ਼ਿਲਕਾ ਦੇ ਚਾਰੋਂ ਸਬ ਡਿਵੀਜ਼ਨਾਂ ਵਿੱਚ ਨਸ਼ਾ ਤਸਕਰਾਂ ਦੇ ਟਿਕਾਣਿਆਂ ਤੇ ਰੇਡ ਕੀਤੀ ਗਈ। ਇਸ ਮੌਕੇ ਫਾਜ਼ਿਲਕਾ ਮੁਖੀ ਐਸਐਸਪੀ ਗੁਰਮੀਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਾਡੇ ਵੱਲੋਂ ਸਾਰੇ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੇ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਦੇ 'ਚ ਅਸੀਂ ਕੰਬਿੰਗ ਐਂਡ ਸਰਚ ਆਪਰੇਸ਼ਨ ਜਿਹੜਾ ਸਵੇਰ ਤੋਂ ਕਰੀਬ 5 ਵਜੇ ਤੋਂ ਜਿਹੜਾ ਆਰੰਭ ਕੀਤਾ ਹੋਇਆ। ਇਹਦੇ ਵਿੱਚ ਸਾਡੇ ਜਿਹੜੇ ਟੋਟਲ ਜਿਹੜੇ ਸਾਰੇ ਸਬ ਡਿਵੀਜ਼ਨਲ ਅਫਸਰ, ਆਲ ਐਸਐਚਓਜ਼ ਤੇ ਹੋਰ ਜਿਹੜੇ ਨਾਲ ਮੁਲਾਜ਼ਮ ਸੀ, ਕਰੀਬ ਅਸੀਂ 300 ਜਵਾਨ ਦੇ ਨਾਲ ਲੈ ਕੇ ਜਿਹੜਾ ਇਹ ਜਿਹੜਾ ਕੰਬਿੰਗ ਐਂਡ ਸਰਚ ਆਪਰੇਸ਼ਨ ਜਿਹੜਾ ਕੀਤਾ।
ਜੀ।
ਇਹਦਾ ਸਾਡਾ ਇਹੀ ਮਕਸਦ ਸੀ ਤੇ ਜਿਹੜੇ ਹੌਟਸਪੌਟ ਦੇ ਵਿੱਚ ਜਿੱਥੇ ਵੀ ਡਰੱਗ ਦੀ ਪ੍ਰੋਬਲਮ ਹੈ, ਡਰੱਗ ਦਾ ਕੋਈ ਇਨਫੋਰਮੇਸ਼ਨ ਆ ਰਹੀ ਵੀ ਇੱਥੇ ਡਰੱਗ ਦੀ ਹੈ ਸੇਲ ਪੁਆਇੰਟ ਵਗੈਰਾ, ਉੱਥੇ ਅਸੀਂ ਸਵੇਰੇ ਜਿਹੜਾ ਅਸੀਂ ਰੇਡ ਕੀਤੇ। ਉਹਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਜਿਹੜੀਆਂ ਤੇ ਕਾਮਯਾਬੀਆਂ ਹੋਈਆਂ। ਇਹਦੇ ਵਿੱਚ ਅਸੀਂ ਉਹ ਡਿਟੇਲ ਜਿਹੜੀ ਅਸੀਂ ਬਾਅਦ 'ਚ ਜਿਹੜੀ ਰਿਲੀਜ਼ ਕਰ ਦਾਂਗੇ। ਇਸ ਦੇ ਨਾਲ ਨਾਲ ਸਰਚ ਐਂਡ ਕੰਬਿੰਗ ਆਪਰੇਸ਼ਨ ਦੇ ਵਿੱਚ ਸਾਨੂੰ ਜਿਹੜੇ ਹੋਰ ਵੀ ਕੇਸਾਂ 'ਚ ਜਿਹੜੇ ਰਿਕੁਆਇਰਡ ਮੁਲਜ਼ਮ ਸੀਗੇ, ਕੋਈ ਹੀਨੀਅਸ ਕ੍ਰਾਈਮ ਸੀ, ਕੋਈ ਕੁਛ ਸੀ, ਉਹ ਵੀ ਜਿਹੜੇ ਸਾਡੇ ਉਹ 'ਚ ਵੀ ਸਾਨੂੰ ਸਕਸੈਸ ਹੋਈਆਂ। ਸੋ ਇਹ ਜਿਹੜਾ ਸਾਡਾ ਸਰਚ ਆਪਰੇਸ਼ਨ ਹੈ, ਇਹ ਸਾਡਾ ਕੰਟੀਨਿਊਸ ਜਿਹੜਾ ਚੱਲਦਾ ਰਹਿੰਦਾ ਵਾ। ਇਹਦੇ ਵਿੱਚ ਸਾਡੇ ਹੁਣ ਤੱਕ ਅਸੀਂ 1/3 ਤੋਂ ਲੈ ਕੇ ਹੁਣ ਤੱਕ ਕਰੀਬ ਲਗਭਗ ਸਾਡੇ ਵੱਲੋਂ 531 ਜਿਹੜੀਆਂ ਐਫਆਈਆਰ ਜਿਹੜੀਆਂ ਲੌਜ ਹੋਈਆਂ, ਜਿਹਦੇ ਵਿੱਚ ਅਸੀਂ ਕਰੀਬ 733 ਬੰਦੇ ਜਿਹੜੇ ਅਕਿਊਜ਼ਡ ਆ, ਜਿਹੜੇ ਕਿ ਐਨਡੀਪੀਐਸ ਐਕਟ ਦਾ ਕੰਮ ਕਰਦੇ ਸੀਗੇ, ਵਿੱਚੇ ਕਮਰਸ਼ੀਅਲ, ਨਾਨ ਕਮਰਸ਼ੀਅਲ ਤੇ ਸਮਾਲ ਕੁਆਂਟੀਟੀ ਦੇ, ਉਹ ਅਸੀਂ ਹੁਣ ਤੱਕ ਜਿਹੜੇ ਅਰੈਸਟ ਕੀਤੇ ਆ।
ਜੀ। ਜੀ।
ਸੋ ਸਾਡੇ ਵੱਲੋਂ ਜਿਹੜੀ ਇਹ ਸਮਗਲਰਾਂ ਦੇ ਖਿਲਾਫ, ਪੈਡਲਰਾਂ ਦੇ ਖਿਲਾਫ ਇਹ ਜਿਹੜੀ ਮੁਹਿੰਮ ਜਿਹੜੀ ਇਹ ਪੂਰੀ ਜ਼ੋਰਾਂ ਨਾਲ ਚੱਲ ਰਹੀ ਆ, ਇਹਦੇ ਜਿਹੜੇ ਨਤੀਜੇ ਵੀ ਜਿਹੜੇ ਸਾਰਥਿਕ ਆਉਂਦੇ ਨੇ।
ਸਰ, ਫਾਜ਼ਿਲਕਾ ਦੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਸਰਚ ਕੀਤਾ ਗਿਆ?
ਦੇਖੋ, ਫਾਜ਼ਿਲਕਾ 'ਚ ਅੱਜ ਛੱਜਗੜ੍ਹ ਮੁਹੱਲਾ ਵਾ, ਰਾਧਾ ਸੁਆਮੀ ਬਸਤੀ ਹੈ, ਹੋਰ ਵੀ ਹੈ ਇੱਥੇ ਜਿਹੜੇ ਏਰੀਏ, ਇਸ ਤਰ੍ਹਾਂ ਹੀ ਜਿਹੜੀਆਂ ਦੂਜੀਆਂ ਸਬ ਡਿਵੀਜ਼ਨਾਂ ਦੇ ਵਿੱਚ ਕਰ ਰਹੇ ਆ।
ਸਰ, ਕੀ ਕਹਿਣਾ ਚਾਹੋਗੇ ਉਹ ਨਸ਼ਾ ਤਸਕਰਾਂ ਨੂੰ ਜਾਂ ਸ਼ਰਾਰਤੀ ਅਨਸਰਾਂ ਨੂੰ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਵੇਖੋ, ਸਾਡੀ ਉਹਨਾਂ ਨੂੰ ਇਹੀ ਚੇਤਾਵਨੀ ਹੈ ਵੀ ਤੁਸੀਂ ਨਸ਼ਾ ਤਸਕਰੀ ਛੱਡੋ, ਮੇਨ ਸਟਰੀਮ 'ਚ ਆ ਕੇ ਰਹਿਣਾ ਸ਼ੁਰੂ ਕਰੋ। ਸਾਡੇ ਵੱਲੋਂ ਅਸੀਂ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਪਰ ਪ੍ਰੋਵਾਈਡਡ ਕਿ ਜੇ ਉਹ ਨਸ਼ੇ ਧੰਦੇ ਦੇ ਕੰਮ ਦੇ ਵਿੱਚੋਂ ਬਾਹਰ ਨੇ।
ਜੀ।
ਜੇ ਕਰਨਗੇ ਤੇ ਫਿਰ ਸਾਡੇ ਵੱਲੋਂ ਕਾਰਵਾਈ ਵੀ ਹੋਊਗੀ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕਰਾਂਗੇ, ਕੁਰਕ ਵੀ ਕਰਾਵਾਂਗੇ, ਉਹ ਹਰ ਤਰ੍ਹਾਂ ਦੇ ਐਕਸ਼ਨ ਹੋਣਗੇ।
ਜੀ। ਹੁਣ ਸਰ, ਕੋਈ ਬਰਾਮਦ ਹੋਇਆ ਹੈ ਇਸ ਟਾਈਮ ਕੁਛ?
ਉਹ ਸਰਚ ਆਪਰੇਸ਼ਨ ਜਿਹੜੇ ਸਾਡੇ ਚੱਲ ਹੀ ਰਹੇ। ਦੂਜੀ ਸਾਡੀ ਇਹੀ ਅਪੀਲ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਡਰੱਗ ਸੇਫ ਪੰਜਾਬ ਜਿਹੜੀ ਹੈਲਪਲਾਈਨ ਜਿਹੜੀ ਸਟਾਰਟ ਕੀਤੀ ਆ, ਉਹਦੇ ਤੇ ਮੈਕਸੀਮਮ ਜਿਹੜਾ ਇਹਨਾਂ ਨੂੰ ਜਿਹੜਾ ਉਹਦੇ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ। ਉਹਦੇ ਜਿਹੜੀ ਇਨਫੋਰਮੇਸ਼ਨ ਉਹ ਲਗਭਗ ਜਿਹੜੀ ਸੀਕ੍ਰੇਟ ਰੱਖੀ ਜਾਂਦੀ ਹੈ। ਇਹਦੇ ਨਾਲ ਨਾਲ ਦੂਜੀ ਮੈਂ ਵੀ ਰਿਕੁਐਸਟ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਵੀ ਏਰੀਏ ਦੇ ਵਿੱਚ ਕੋਈ ਐਡਿਕਟ ਨਜ਼ਰ ਆਉਂਦਾ ਵਾ, ਕਈ ਤਰ੍ਹਾਂ ਐਡਿਕਟ ਜਿਹੜੇ ਸਾਡੇ ਕੋਲ ਉਹ ਕੈਂਪਾਂ 'ਚ ਆ ਕੇ ਰਾਜੀ ਨਹੀਂ ਹੈ, ਲੇਕਿਨ ਅਸੀਂ ਉਹਨਾਂ ਨੂੰ ਮਾਪਿਆਂ ਨੂੰ ਅਪੀਲ ਕਰਾਂਗੇ ਕਿ ਗਵਰਨਮੈਂਟ ਵੱਲੋਂ ਜਿਹੜਾ ਬਹੁਤ ਵਧੀਆ ਜਿਹੜੀ facility de addiction centre, rehab centre ਦੇ ਵਿੱਚ ਜਿਹੜੀ ਦਿੱਤੀ ਗਈ ਹੈ, ਉਹਦੇ ਵਿੱਚ ਆ ਕੇ ਇਹ ਆਪਦਾ ਆਪਣਾ ਰਜਿਸਟਰਡ ਕਰਾਉਣ। ਰਜਿਸਟਰਡ ਕਰਾ ਕੇ ਜਿਸ ਤਰ੍ਹਾਂ ਦਾ ਵੀ ਇਹਨਾਂ ਨੂੰ ਟ੍ਰੀਟਮੈਂਟ ਰਿਕੁਆਇਰਡ ਹੈ, ਜੇ ਡੇਲੀ ਬੇਸ ਤੇ ਇਹਨਾਂ ਨੇ ਟ੍ਰੀਟਮੈਂਟ ਕਰਾਉਣਾ ਉਹ ਵੀ ਹੈ ਪ੍ਰੋਵੀਜ਼ਨ, ਜੇ ਇਹਨਾਂ ਨੇ ਇੰਸਟੀਟਿਊਸ਼ਨਲ ਕਰਾਉਣਾ 2-3 ਮਹੀਨੇ ਉੱਥੇ ਰੱਖ ਕੇ ਜਿਹੜਾ ਕੈਂਪ ਦੇ ਵਿੱਚ, ਤੇ ਉਹ ਵੀ ਅਵੇਲੇਬਲ ਹੈ। ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਕਿਸੇ ਵੀ ਟ੍ਰੀਟਮੈਂਟ ਦਾ ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ, ਸਾਰਾ ਟ੍ਰੀਟਮੈਂਟ ਇਹਨਾਂ ਦਾ ਟੋਟਲ ਫ੍ਰੀ ਆ। ਸੋ ਸਾਡੇ ਵੱਲੋਂ ਜਿਹੜਾ ਇੱਕ ਪੂਰਨ ਤੌਰ ਤੇ ਉਪਰਾਲਾ ਹੀ ਕੀਤਾ ਜਾ ਰਿਹਾ ਵੀ ਅਸੀਂ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕਾਰਵਾਈ ਕਰ ਰਹੇ ਹਾਂ ਤੇ ਜਿਹੜੇ ਐਡਿਕਟਸ ਨੇ ਉਹਨਾਂ ਨੂੰ ਅਸੀਂ ਸਮਝਾ ਕੇ, ਪ੍ਰੇਰਨਾ ਕਰਕੇ, ਅਵੇਅਰ ਕਰਕੇ ਉਹਨਾਂ ਨੂੰ ਮਾਪਿਆਂ ਨੂੰ ਤੇ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਰਹੇ ਹਾਂ।